ਕੀ ਕੀ ਹੈ? ਮਾਰ ਦੂੰ ਤੈਨੂੰ ਮੈਂ ਮਾਰ, ਤੈਨੂੰ ਛੁਡਾਉਣ ਵਾਲਾ ਵੀ ਹੈ ਨਹੀਂ ਘਰੇ ਅੱਜ ਕੋਈ। ਵੱਡੀ ਆਈ ਇਹ।
ਇੱਕ ਗੱਲ ਯਾਦ ਰੱਖਿਓ, ਜਿਹੜਾ ਮੇਰੇ ਤੇ ਬਿਨਾਂ ਵਜ੍ਹਾ ਤੋਂ ਹੱਥ ਚੱਕਦੇ ਨਾ, ਇਹ ਤੁਹਾਨੂੰ ਦੇਣੀਆਂ ਪੈਣਗੀਆਂ।
ਆ ਛਿੱਤਰ ਨਾ ਤੇਰੇ ਬਿਨਾਂ ਵਜ੍ਹਾ ਤੋਂ ਨਹੀਂ ਪੈਂਦੇ, ਜੇ ਵਜ੍ਹਾ ਹੈਗੀ ਹੈ ਨਾ ਤਾਂ ਹੀ ਪੈਂਦੇ ਨੇ। ਕਰਦੀ ਕੀ ਹੈ
ਸਹੀ ਗੱਲ ਆ, ਕਹਿੰਦੇ ਜਦੋਂ ਇਨਸਾਨ ਹਵਾਨ ਬਣ ਜੇ ਨਾ, ਉਹਨੂੰ ਪਤਾ ਨਹੀਂ ਲੱਗਦਾ। ਕੋਈ ਗੱਲ ਨਹੀਂ, ਕਹਿੰਦੇ ਹੁੰਦੇ ਆ ਜੈ ਜੀ ਜਨਾਨੀ ਕੁੱਟ ਲਈ, ਜੈ ਜੀ ਕੰਧ ਕੁੱਟ ਲਈ, ਤੇਰੇ ਅੱਗੇ ਮੇਰਾ ਜ਼ੋਰ ਨਹੀਂ ਨਾ ਚੱਲਦਾ ਤਾਂ ਕਰਕੇ।
ਇਹ? ਹਟਦੀ ਨਹੀਂ ਬੋਲੋ, ਹਟਦੀ ਨਹੀਂ ਬੋਲੋ, ਹਟਦੀ ਨਹੀਂ ਬੋਲੋ ਹੁਣ ਹੈ। ਕਰਦੀ ਕੀ ਆ ਇਹ?
ਮੈਨੂੰ ਫੜਾ ਫੜਾ, ਮੈਨੂੰ ਫੜਾ।
ਆਏ ਮੰਮੀ, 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 ਮੇਰੀ ਗੱਲ ਸੁਣ।
ਹਾਂ
ਮਾਸੀ, ਮਾਸੀ ਮੇਰੀ ਗੱਲ ਸੁਣ।
ਹਰਾਮ ਜਦ ਕੇ ਤੈਂ ਕੀ ਲਾ ਲਿਆ? ਨੀ ਕਿਤੇ ਤਾਂ ਟਿਕ ਜਾ, ਕਿਤੇ ਤਾਂ ਟਿਕ ਜਾ, ਕਿਤੇ ਤਾਂ ਟਿਕ ਜਾ ਤੂੰ, ਕਿਤੇ ਤਾਂ ਟਿਕ ਜਾ ਤੂੰ, ਕਿਤੇ ਤਾਂ ਟਿਕ ਜਾ ਤੂੰ। ਹੈਂ, ਕੀ ਸਾਨੂੰ ਜੀਣਾ ਦੁੱਭਰ ਕਰ ਰੱਖਿਆ ਸਾਡਾ ਇਹਨੇ।
ਕਿੱਡੀ ਬੇਸ਼ਰਮ ਹੈ ਇਹ।
ਕਰ ਲੋ ਗੱਲ ਇਹਦੇ ਨਾਲ, ਬਾਅਦ ਚ ਮੈਨੂੰ ਦੱਸ ਦਿਓ।
ਨੀ ਕਿਉਂ ਥਾਂ ਥਾਂ ਤੇ ਨੱਕ ਵਢਾਉਣੀ ਐ? ਕਿਉਂ ਥਾਂ ਥਾਂ ਤੇ ਨੱਕ ਵਢਾਉਣੀ ਐ?
ਨਹੀਂ ਨਹੀਂ ਮਾਸੀ, ਮੇਰੀ ਗੱਲ ਸੁਣ, ਮੈਂ ਕੋਈ ਗਲਤੀ ਨਹੀਂ ਕੀਤੀ ਮਾਸੀ, ਮੈਂ ਸੱਚੀ ਕਹਿੰਦੀ
ਕੀ ਗੱਲ ਸੁਣਾ? ਕੀ ਆ ਕੀ ਆ ਗਲਤੀ ਨਹੀਂ ਹਜੇ ਕੀਤੀ।
ਇਹਦਾ ਗੁੱਤ ਮੁੰਨ ਦੇ, ਇਹਦਾ ਗੁੱਤ ਮੁੰਨ ਦੇ। ਹੋਰ ਹੋਰ ਕੁਛ ਨਾ ਕਰ, ਹੋਰ ਕੁਛ ਨਾ ਕਰ, ਇਹਦਾ ਇਹਦਾ ਗੁੱਤ ਮੁੰਨ ਦੇ ਇਹਦੀ।
ਇਹਨੂੰ ਫੜ, ਚੱਲ ਇਹਨੂੰ ਅੰਦਰ ਤਾੜ ਚੱਲ।
ਮਾਸੀ ਮੇਰੀ ਗੱਲ ਤਾਂ ਸੁਣ ਲੈ। ਮਾਂ ਮੇਰੀ ਮੇਰੀ ਗੱਲ ਸੁਣ ਮਾਂ, ਤੂੰ ਤਾਂ ਮੇਰੀ ਮਾਂ ਕੀ ਨਾ, ਮੇਰੀ ਗੱਲ ਸੁਣ, ਮੈਂ ਕੋਈ ਗਲਤੀ ਨਹੀਂ ਕੀਤੀ, ਇਹ ਝੂਠ ਬੋਲਦਾ ਹੈਗਾ ਮਾਂ।
ਕੀ ਸੁਣਾ ਤੇਰੀ ਗੱਲ, ਕੀ ਸੁਣਾ ਦੱਸ? ਹਾਂ, ਐਡੀ ਵੱਡੀ ਗਲਤੀ ਕਰ ਲਈ ਤੂੰ, ਹਜੇ ਤੂੰ ਗਲਤੀ ਨਹੀਂ ਕਰੀ ਹੈ?
ਇਹ ਨਹੀਂ ਮੰਨਦੀ ਨਾ।
ਮਾਸੀ, ਮਾਸੀ ਤੂੰ ਤਾਂ ਮੇਰਾ ਯਕੀਨ ਕਰ।
ਕੀ ਯਕੀਨ ਕਰਾਂ? ਵਾਰੀ ਵਾਰੀ ਮੈਂ ਇੱਥੇ ਹੀ ਗੇੜੇ ਲਾਉਂਦੀ ਫਿਰਦੀ ਆ ਬੇਸ਼ਰਮ ਹੁੰਦੀ।
ਮਾਸੀ ਤੈਨੂੰ ਦੱਸਿਆ ਨਾ, ਇਹ ਬੰਦਾ ਨਹੀਂ, ਇਹ ਤੇ ਯਕੀਨ ਨਾ ਕਰੋ, ਇਹ ਝੂਠ ਬੋਲਦਾ।
ਤੇਰੇ ਤੇ ਕਰ ਲਗੇ ਹੈ।
ਹਾਂ ਮਾਸੀ, ਮਾਸੀ ਤੂੰ ਮੇਰੀ ਗੱਲ ਸੁਣ। ਠੀਕ ਠੀਕ ਹੈ ਨਾ, ਭੈਣ ਹੈ ਨੀ ਗੀ, ਇਹ ਮੈਨੂੰ ਤਾਂ ਕੁੱਟਦਾ, ਤੋਮਤਾ ਲਾਉਂਦਾ ਜਾਣ ਕੇ, ਉਹਨੂੰ ਵੀ ਨੀ ਭੇਜਤਾ, ਕਹਿੰਦਾ ਕੁੜੀ ਨੂੰ ਲਿਆ।
ਇਹਨੇ ਤੂੰ ਤਾਂ ਲਾ ਕੇ ਲੈਣਾ ਕੀ ਆ ਤੈਥੋਂ? ਜਦੋਂ ਕੁ- ਨਜਾਇਜ਼ ਕੁੱਟਦਾ ਸੀ ਅਸੀਂ ਕਹਿਤਾ ਤਾਂ ਹੁਣ ਤੇਰੀ ਗਲਤੀ ਹੋਈ ਆ, ਹੋਰ ਕੀ ਐ?
ਨੀ ਇਹ ਕਰਤੂਤਾਂ ਸੁਧਾਰ ਲਾ ਆਪਦੀਆਂ, ਸੁਧਾਰ ਲਾ ਕਰਤੂਤਾਂ।
ਮਾਸੀ ਮਾ ਪਰ ਮੈਂ ਆਪਦੇ ਬੱਚੇ ਨੂੰ ਨਹੀਂ ਮਾਰ ਸਕਦੀ ਨਾ, ਇਹ ਕਹਿੰਦਾ ਆਪਦਾ ਬੱਚਾ ਮਰਵਾ, ਕਹਿੰਦਾ ਨਹੀਂ ਮੈਂ ਪਾਪ ਨਹੀਂ ਕਰ ਸਕਦੀ।
ਹੂੰ
ਤੂੰ ਤਾਂ ਬਹੁਤ ਕੁਝ ਕਹਿਣੀ ਆ, ਤੈਨੂੰ ਤਾਂ ਸਾਡੇ ਹਿਸਾਬ ਨਾਲ ਹੀ ਚੱਲਣਾ ਪਊ ਹੁਣ, ਸਮਝ ਗਈ?
ਨਹੀਂ ਮਾਸੀ ਤੂੰ ਤਾਂ ਸਮਝ, ਮੰਮੀ ਤੂੰ ਦੱਸ ਨਾ, ਜਿਵੇਂ ਮੈਂ ਤੇਰੀ ਧੀ ਆ, ਮੇਰਾ ਵੀ ਇਹ ਬੱਚਾ ਹੈਗਾ, ਮਾਂ ਬਣ ਕੇ।
ਤੇਰਾ ਬੱਚਾ ਹੈਗਾ ਇਹ।
ਨੀ ਸ਼ਰਮ ਮੰਨ ਲੈ, ਆ ਕਹਿੰਦੀ ਆ ਮੇਰਾ ਬੱਚਾ ਹੈ। ਹੈਂ, ਸ਼ਰਮ ਨਹੀਂ ਆਉਂਦੀ ਐਡੀ ਵੱਡੀ ਗੱਲ ਕਹਿੰਦੀ ਨੂੰ? ਬੇਸ਼ਰਮ ਕਿਸੇ ਥਾਂ ਦੀ।
ਧੰਨ ਦਾ ਵੇਖ ਕਰਦੀ। ਐਂ ਕਰ, ਇਹਨੂੰ ਚੱਲ ਅੰਦਰ ਤਾੜੀਏ, ਫੜ ਇਹਨੂੰ।
ਮਾ- ਮਾਸੀ ਮੇਰੀ ਗੱਲ ਤਾਂ ਸੁਣ। ਮਾ- ਨਾ ਮਾਸੀ, ਮੈਂ ਅੰਦਰ ਨਹੀਂ ਜਾਣਾ, ਮੈਨੂੰ ਅੰਦਰ ਬਹੁਤ ਡਰ ਲੱਗਦਾ, ਮੈਂ ਨਹੀਂ ਜਾਣਾ ਅੰਦਰ।
ਮੈਂ ਕੀ ਕਹਿੰਦੀ ਆ, ਇਹਨੂੰ ਡਾਕਟਰ ਦੇ ਲੈ ਕੇ ਚੱਲੀਏ ਆਪਾਂ।
ਨਹੀਂ ਮਾਂ, ਨਹੀਂ ਮੰਮੀ, ਡਾਕਟਰ ਦੇ ਨਹੀਂ, ਮੇਰੀ ਗੱਲ ਸੁਣ ਲੈ ਮਾਂ ਬਣ ਕੇ, ਮੈਂ ਤੇਰੇ ਪੈਰੀ ਹੱਥ
ਹਾਂ ਚੱਲ ਤੂੰ
ਆ ਫੜ, ਆ ਚੱਪਲਾਂ ਹੀ ਪਾ
ਲਾਉਣੀ ਆ, ਮੈਂ ਡਾਕਟਰ ਦੇ ਨਹੀਂ ਜਾਣਾ,
ਪਾ ਤੂੰ
ਤੂੰ, ਆ ਚੱਪਲਾਂ ਹੀ ਪਾ,
ਮੈਂ ਨਹੀਂ
ਪਾ, ਚੱਲ
ਚੱਲ
ਜਾਣਾ,
ਪਾ ਚੱਪਲਾਂ
ਚੱਲ
ਮੈਂ ਨਹੀਂ ਜਾਣਾ।
ਪਾ ਲੈ, ਨਹੀਂ ਤੇਰੇ ਪੈਣਗੇ ਬਹੁਤ ਹੁਣ।
ਚੱਲ
ਮਾਸੀ ਤੂੰ ਤਾਂ ਸਮਝ ਲੈ ਮੈਨੂੰ, ਮੈਂ ਨਹੀਂ ਜਾਣਾ ਡਾਕਟਰ ਦੇ, ਮੈਨੂੰ ਛੱਡ ਦੋ।
ਚੱਲ।
ਦੇਖਦਾ ਚੱਲ ਮਾਰਦਾ ਆਵਾਜ਼ ਕਦੇ ਸਹੀ ਨੂੰ ਆਖੇ ਨਾ ਤੂੰ ਆ। ਚਾਚੀ, ਚਾਚੀ ਘਰੀ ਐ?
ਆਇਆ ਭਾਈ, ਕਿਹੜਾ ਹੈ?
ਮੈਂ ਤਾਂ ਜਗਦੇਵ ਆ ਚਾਚੀ, ਆ ਗਿਆ।
ਆ ਜਾ, ਆ ਜਾ ਲੰਘਿਆ।
ਚਾਚੀ ਘਰੀ ਐ, ਚੱਲ ਕਰਦੇ ਆ ਗੱਲ। ਸਤਿ ਸ਼੍ਰੀ ਅਕਾਲ ਚਾਚੀ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਭਾਈ, ਠੀਕ ਆ ਮੈਂ ਤਾਂ। ਹੋਰ ਤੂੰ ਦੱਸ ਕਿਵੇਂ ਆਉਣੇ ਹੋਏ?
ਵਧੀਆ ਚਾਚੀ, ਮੈਂ ਤਾਂ ਆਇਆ ਸੀ ਚਾਚੀ।
ਬਹਿ ਜਾ ਲੈ।
ਚੱਲ ਬਹਿ ਕੀ ਕਰਦੇ ਆ ਗੱਲ ਚਾਚੀ।
ਉਹ ਹਾਂ ਵਧੀਆ, ਮੈਨੂੰ ਕੀ ਹੋਣਾ ਸੀ, ਵਧੀਆ ਜਿਉਂਦੀ ਜਾਗਦੀ ਆ।
ਹੋਰ ਠੀਕ ਹੈ ਚਾਚੀ? ਚਲੋ ਸਿਹਤਾਂ ਠੀਕ ਰਹਿੰਦੀਆਂ? ਚਲੋ ਪ੍ਰਮਾਤਮਾ ਮਿਹਰ ਕਰੇ। ਤੇ ਮੈਂ ਤਾਂ ਆਇਆ ਸੀ ਚਾਚੀ, ਮੇਰੀ ਸਨੀ ਨਾਲ ਤਾਂ ਗੱਲ ਹੋ ਗਈ ਸੀਗੀ ਤੇ ਮੇਰੀ ਕੁੜੀ ਨਾਲ ਵੀ ਗੱਲ ਹੋ ਗਈ, ਆਪਣੇ ਸਨੀ ਨੂੰ ਮੈਂ ਰਿਸ਼ਤਾ ਕਰਾਉਣਾ।
ਫਿਰ ਅਸੀਂ ਕੀ ਕਰੀਏ ਭਾਈ?
ਲੈ
ਜਦੋਂ ਉਹਦੀ ਰਿਸ਼ਤਾ ਲੈਣ ਦੀ ਉਮਰ ਸੀ, ਉਹ ਤਾਂ ਉਹਨੇ ਕਾਰੀ ਕੁਛ ਹੋਰ ਕਰਤੇ, ਉਹਨੂੰ ਦੀਂਦਾ ਨਹੀਂ ਸੀ। ਕਿੱਡੀ ਉਹ ਬੰਦੇ ਨੇ ਸਾਡੀ ਬੇਇੱਜ਼ਤੀ ਕਰਾ ਕੇ ਰੱਖੀ ਐ। ਮੈਂ ਤਾਂ ਸੱਚੀ ਗੱਲ ਕਹਾਂ, ਮੇਰਾ ਤਾਂ ਪੁੱਤ ਵੀ ਕਹਿਣ ਨੂੰ ਜੀ ਨਹੀਂ ਕਰਦਾ ਉਹਨੂੰ।
ਚੱਲ ਚਾਚੀ ਗੁੱਸਾ ਹੁੰਦਾ ਮੈਂ ਮੰਨਦਾ ਆ, ਪਰ ਚੱਲ ਗਲਤੀਆਂ ਵੀ ਬੰਦੇ ਤੋਂ ਹੀ ਹੁੰਦੀਆਂ, ਠੀਕ ਹੈ? ਤੁਸੀਂ ਗਲਤੀ ਉਹਦੀ ਮਾਫ ਕਰ ਦਿਓ। ਤੇ ਮੈਂ ਤਾਂ ਤੁਹਾਨੂੰ ਐਂ ਕਹਿਣ ਆਇਆ ਸੀਗਾ, ਮੈਂ ਤਾਂ ਊਂ ਤਾਂ ਉਹਨੂੰ ਵੀ ਆਖਿਆ ਸੀਗਾ, ਉਹ ਆਇਆ ਨਹੀਂ, ਹੁਣ ਇੱਧਰ ਆਇਆ ਤਾਂ ਨਹੀਂਗਾ?
ਉਰੇ ਕੀ ਕਰਨ ਆਊਗਾ
ਚੱਲ ਕੋਈ ਨਹੀਂ, ਫਿਰ ਮੈਂ ਦੱਸਦਾ ਤੁਹਾਨੂੰ। ਤੇ ਉਹ ਕੁੜੀ ਵਾਲੇ ਕਹਿੰਦੇ ਕਹਿੰਦੇ ਵੀ ਅਸੀਂ ਚੁੰਨੀ ਚੜਾ ਵੀ ਕਰਦਾ ਏ ਕੱਲ ਨੂੰ।
ਭਾਈ? ਮੇਰੇ ਤਾਂ ਆਹ ਦੋਨੇ ਹੱਥ ਬੰਨੇ ਨੇ, ਕੀ ਕਰੀਏ ਅਸੀਂ ਇਹ ਦੱਸ ਦੇ। ਥਾਂ ਥਾਂ ਤੇ ਤਾਂ ਉਸ ਮੁੰਡੇ ਨੇ ਮੇਰੀ ਬੇਇੱਜ਼ਤੀ ਕਰਾ ਰੱਖੀ ਆ, ਪਿੰਡ ਦੇ ਲੋਕ ਕਿਵੇਂ ਕਿਵੇਂ ਗੱਲਾਂ ਕਰਦੇ ਨੇ ਹੈ, ਤੇ ਤੂੰ ਕਹਿੰਦਾ ਮੈਂ ਰਿਸ਼ਤਾ ਲੈ ਕੇ ਆਇਆ। ਨਾ ਕਿਹੜੇ ਮੂੰਹ ਨਾਲ ਕਰੂੰਗੀ ਮੈਂ ਰਿਸ਼ਤਾ?
ਉਹ ਤਾਂ ਗੱਲ ਠੀਕ ਹੈ ਚਾਚੀ, ਮੈਂ ਬਥੇਰਾ ਸਮਝਾਇਆ ਹੁਣ ਉਹਨੂੰ, ਠੀਕ ਹੈ? ਹੁਣ ਮਾੜਾ ਜਿਹਾ ਲਾਈਨ ਤੇ ਲਿਆਂਦਾ, ਉਹ ਤਾਂ ਦਿਮਾਗ ਤੇ ਲੋਡ ਪਾ ਗਿਆ ਸੀਗਾ।
ਹੂੰ, ਪਾ ਗਿਆ ਤੀ ਦਿਮਾਗ ਤੇ ਲੋੜ। ਲੋੜ ਤਾਂ ਉਹਦੇ ਹੁਣ ਉਦੋਂ ਪੈਣਾ ਸੀ ਜਦੋਂ ਮੇਰੇ ਪਿਆ ਤੀ ਦਿਮਾਗ ਤੇ ਲੋੜ। ਉਹਨੇ ਇਹ ਵੀ ਨਾ ਸੋਚਿਆ ਵੀ ਮੇਰੀ ਮਾਂ ਕਿਸ ਹਾਲ ਹੋ ਗਈ ਹੈ, ਲੈ ਕੇ ਉਹਨੂੰ ਨਿਕਲ ਗਿਆ।
ਚਾਚੀ ਇਹ ਉਮਰ ਹੀ ਇਹੋ ਜਿਹੀ ਹੁੰਦੀ ਹੈ, ਨਹੀਂ ਸਮਝ ਆਉਂਦੀ ਬੰਦੇ ਨੂੰ, ਹੌਲੀ ਹੌਲੀ ਆਉਂਦੀ ਆ। ਹੁਣ ਮੈਂ ਉਹਦੇ ਦਿਮਾਗ 'ਚ ਗੱਲ ਵਾੜੀ ਆ, ਹੁਣ ਮਾੜਾ ਜਿਹਾ ਸੈੱਟ ਹੋਇਆ, ਹੁਣ ਆਪ ਹੀ ਮੰਨ ਗਿਆ ਉਹ। ਤਾਂ ਕਰਕੇ ਮੈਂ ਤਾਂ ਤੁਹਾਨੂੰ ਕਹਿਣ ਆਇਆ ਸੀ ਕੱਲ ਨੂੰ ਚੁੰਨੀ ਚੜਾਵਾ ਕਰਨਗੇ ਕੁੜੀ ਵਾਲੇ ਤੇ ਤੁਸੀਂ ਚੱਲਿਓ ਨਾਲ।
ਪਹਿਲਾਂ ਜਗਦੇਵ ਮੈਨੂੰ ਇਹ ਗੱਲ ਦੱਸ, ਜੇ ਉਹਨੇ ਮੰਨਣਾ ਹੀ ਤੀ ਫਿਰ ਉਹ ਕੰਜਰ ਕਜੀਆ ਕਿਉਂ ਕਰਨਾ ਤੀ ਹੈ?
ਉਹ ਤਾਂ ਬਸ ਬਾ
ਕਿਉਂ ਮਿੱਟੀ ਪਲੀਤ ਕਰਨੀ ਤੀ ਸਾਡੀ?
ਉਹ ਤਾਂ ਚਾਚੀ ਤੈਨੂੰ ਸਹੀ ਗੱਲ ਦੱਸਾਂ, ਇੱਕ ਦਿਨ ਮਰਦਾ ਸੀਗਾ, ਠੀਕ ਆ, ਫਾਹਾ ਲੈਂਦਾ ਸੀ, ਮਰਤਾ ਜਾਂਦਾ ਐ ਤਾਂ ਚੱਲ ਕੇ ਨਾ ਉੱਤੋਂ ਤਾਂ ਕਹਿਣਾ ਚਾਚੀ ਤੁਹਾਡਾ ਵੀ ਦਿਲ ਤਾਂ ਮੱਚਦਾ ਅੰਦਰੋਂ, ਮੈਂ ਮੰਨਦਾ ਵੀ ਤੁਹਾਡੀ ਗੱਲ ਉਹਨੇ ਨਹੀਂ ਮੰਨੀ ਹਨਾ, ਪਰ ਚੱਲ ਕੋਈ ਨਹੀਂ, ਟਾਈਮ ਪੈ ਕੇ ਸਹੀ ਮੇਰੀ ਗੱਲ ਮੰਨ ਲਈ, ਠੀਕ ਹੈ?
ਮਰਦਾ ਤੀ ਮਰ ਜਾਂਦਾ।
ਨੋ ਤਾਂ ਫਿਰ ਤੁਹਾਡੀ ਘਰ ਹੀ ਆਊ ਨਾ ਹੈ। ਮੈਂ ਤਾਂ ਤੁਹਾਨੂੰ ਇਹ ਗੱਲ ਕਹਿਣਾਗਾ, ਆ ਕੱਲ ਨੂੰ ਹੱਥ ਮਾਰੋ ਨਾਲ ਚੱਲ ਵੜਿਓ ਕੱਲ ਨੂੰ।
ਮੇਰੀ ਗੱਲ ਸੁਣ ਲੈ, ਨੂੰ ਤਾਂ ਤੂੰ ਕਹਿਣਾ ਘਰੇ ਆਊਗੀ ਹੈ, ਨਾਲੇ ਤੈਨੂੰ ਪਤਾ ਵੀ ਉਹ ਮੇਰਾ ਬੇਦਖਲ ਕੀਤਾ ਹੋਇਆ, ਨੂੰਹ ਦੇ ਪੱਲੇ ਕੀ ਪਊਗਾ? ਅਗਲੀ ਵੀ ਸੌ ਸਵਾਲ ਪੁੱਛੂਗੀ ਬਈ।
ਠੀਕ ਆ? ਇਹ ਗੱਲ ਇੱਥੇ ਹੀ ਨਹੀਂ ਮੁੱਕਦੀ ਵੀ ਹਾਂ ਉਹਨੇ ਕੁੜੀ ਪਸੰਦ ਕਰ ਲਈ ਜਾਂ ਉਹਦੇ ਮੁੰਡਾ ਪਸੰਦ ਆ ਗਿਆ। ਸੁਣ ਗਿਆ? ਗੱਲਾਂ ਤਾਂ ਬਹੁਤ ਅੱਗੇ ਤੱਕ ਹੋ ਜਾਂਦੀਆਂ ਹੁੰਦੀਆਂ ਨੇ, ਫਿਰ ਕਿਤੇ ਢੱਕੀਆਂ ਗੱਲਾਂ ਰਹਿੰਦੀਆਂ ਨੇ ਵੀ ਕਿਉਂ ਕੀ ਕੀ ਕੁਝ ਹੋਇਆ ਸੀ। ਸੁਣ ਗਿਆ?
ਚੱਲ ਕੋਈ ਨਹੀਂ ਚਾਚੀ, ਉਹ ਤਾਂ ਹੁਣ ਜਦੋਂ ਅਗਲਾ ਦੇਖ ਕੇ ਗਿਆ, ਉਧਰ ਹੀ ਦੇਖ ਕੇ ਗਿਆ, ਆਪਾਂ ਉਧਰ ਹੀ ਕਹਿਤਾ ਹਨਾ, ਬੇਦਖਲ ਕਰਤਾ ਜਾਂ ਕੁਛ ਵੀ ਕਰਤਾ, ਉਹ ਤਾਂ ਚਲੋ ਤੁਹਾਡਾ ਗੁੱਸਾ ਜਾਇਜ਼ ਆ ਹਨਾ। ਮੈਂ ਤਾਂ ਤੁਹਾਨੂੰ ਜਿਹੜੀ ਗੱਲ ਕਹਿਣ ਆਇਆ ਸੀ, ਮੈਂ ਤਾਂ ਇੰਨੀ ਗੱਲ ਹੀ ਕਹਿਣ ਆਇਆ ਸੀ ਵੀ ਚਾਚੀ ਬਣ ਕੇ ਚੱਲ ਵੜਿਓ, ਠੀਕ ਹੈ, ਉੱਥੇ ਸਾਡੀ ਵੀ ਇੱਜ਼ਤ ਰਹਿ ਜੂਗੀ।
ਕੋਈ ਨਾ, ਕਰੂੰਗੀ ਆਪਦੇ ਮਨ ਨਾਲ ਸਲਾਹ ਵੀ ਕੀ ਕਰਾਂ ਕੀ ਨਾ ਕਰਾਂ।
ਮਨ ਨਾਲ ਤਾਂ ਸਲਾਹ ਚਾਚੀ ਕਰਨੀ ਪਊਗੀ, ਠੀਕ ਹੈ ਨਾ। ਹੁਣ ਦੋ ਚਾਰ ਦਿਨਾਂ ਨੂੰ ਤੁਸੀਂ ਕਹਿੰਦੇ ਹੋ ਬੇਦਖਲਾ, ਦੋ ਚਾਰ ਦਿਨਾਂ ਨੂੰ, ਦਸ ਦਿਨਾਂ ਨੂੰ ਆਪਾਂ ਨੂੰ ਇੱਥੇ ਹੀ ਲਿਆਉਣਾ ਪਊ।
ਜਗਦੇਵ, ਤੂੰ ਕਹੀ ਜਾਂਦਾ ਪਰ ਮੇਰਾ ਮਨ ਨਹੀਂ ਕਰਦਾ, ਮੈਂ ਤੈਨੂੰ ਸਿੱਧੀ ਗੱਲ ਦੱਸਾਂ।
ਤੂੰ ਮੈਨੂੰ ਚਾਚੀ ਇੱਕ ਗੱਲ ਦੱਸ, ਤੂੰ ਮੈਨੂੰ ਆਖੇ ਨਹੀਂ ਮੇਰਾ ਮਨ ਨਹੀਂ ਕਰਦਾ, ਮੇਰਾ ਐ ਨਹੀਂ ਕਰਦਾ, ਠੀਕ ਹੈ। ਜੇ ਉਹ ਕੱਲ ਨੂੰ ਕੁਛ ਕਰਨਾ, ਤੂੰ ਜਾਂਦੀ ਨਾ, ਤੇਰਾ ਦਿਲ ਰੋਂਦਾ ਨਾ? ਤੇਰਾ ਦਿਲ ਸਹੀ ਦੱਸ ਵੀ ਹੁਣ ਰੋਂਦਾ ਨਹੀਂ ਹੈ ਤੇਰਾ ਦਿਲ? ਡੀਕਦਾ ਨਹੀਂ ਉਹਨੂੰ ਵੀ ਮੇਰਾ ਪੁੱਤ ਘਰੇ ਆਵੇ?
ਰੋਂਦਾ ਬਥੇਰਾ ਰੋਂਦਾ ਮੇਰਾ ਮਨ, ਕਰਾਂ ਕੀ? ਬਥੇਰਾ ਕੰਧਾਂ 'ਚ ਟੱਕਰਾਂ ਮਾਰ ਮਾਰ ਹਟ ਗਈ। ਉਹਨੇ ਤਾਂ ਨਾ ਸੋਚਿਆ ਮੇਰੇ ਬਾਰੇ, ਉਹਦਾ ਸੋਚਣਾ ਬਣਦਾ ਸੀ ਕਿ ਨਾ? ਤੂੰ ਦੱਸ ਮੈਨੂੰ ਸਹੀ ਗੱਲ।
ਇਹ ਤਾਂ ਗੱਲ ਹੈਗੀ ਹੈ ਚਾਚੀ, ਇਹ ਤਾਂ ਗੱਲ ਮੈਂ ਮੰਨਦਾਗਾ ਵੀ ਤੇਰੇ ਉੱਤੇ ਉੱਤੋਂ ਦੀ ਰਹੇਗਾ, ਠੀਕ ਹੈ, ਮਾਂ ਦੇ ਉੱਤੋਂ ਦੀ ਰਹਿਣਾ ਗਲਤ ਗੱਲ ਆ, ਵੀ ਗਾਹਾਂ ਪਿਓ ਵੀ ਹੈ ਨਹੀਂ ਹਨਾ। ਆਪਾਂ ਇਹ ਗੱਲ ਮੰਨਦੇ ਸੀ ਤੂੰ ਕੱਲੀ, ਤੈਨੂੰ ਸਹਾਰਾ ਦੇਣਾ ਸੀ, ਇਹ ਕਿੱਥੇ ਉਹਨੇ ਹਨਾ। ਚੱਲ ਕੋਈ ਨਹੀਂ, ਟਾਈਮ ਪਾ ਕੀ ਸਮਝਾ ਸਹੀ। ਮੈਂ ਜੇ ਤੁਸੀਂ ਕਹਿਣਾ ਮੈਂ ਉਹਨੂੰ ਇੱਥੇ ਲਿਆਉਂ ਕੱਲੇ ਨੂੰ ਪਹਿਲਾਂ।
ਨਾ ਭਾਈ, ਉਰੇ ਨਾ ਲੈ ਕੇ ਆਈ, ਮੈਂ ਛੋਟੇ ਤੋਂ ਰੋਟੀ ਲੈ ਕੇ ਖਾਣੀ ਐ, ਨਾਲੇ ਵੜ ਕੇ ਮਰ ਜਾਣਗੇ ਇਹ ਹੈ ਜੇ ਉਹ ਨੇ ਉਰੇ ਪੈਰ ਪਾ ਲਿਆ, ਐ ਕਿਵੇਂ ਆਜੂ ਇਹ?
ਚੱਲ ਕੋਈ ਨਹੀਂ ਚਾਚੀ, ਉਹ ਤਾਂ ਤੁਹਾਡੀ ਮਰਜ਼ੀ ਹੈ ਹਨਾ। ਮੇਰਾ ਤਾਂ ਕਹਿਣ ਦਾ ਫਰਜ਼ ਸੀਗਾ, ਮੈਂ ਸਾਕ ਕਰਾਉਣਾਗਾ ਹੈ। ਆਏ ਐ ਵੀ ਕੱਲ ਨੂੰ ਨਾ ਤਾਂ ਪਰਸੋਂ, ਠੀਕ ਹੈ, ਤੁਹਾਡਾ ਪਰਿਵਾਰ ਇਕੱਠਾ ਹੋ ਜਾਂਦਾ। ਮੈਂ ਤਾਂ ਤੁਹਾਨੂੰ ਐਂ ਹੀ ਕਹਿਣ ਆਇਆ ਸੀਗਾ ਵੀ ਗੁੱਸਾ ਛੱਡ ਦਾਂਦੇ, ਜਿਉਂਦੇ ਜੀ ਗੁੱਸਾ ਤੁਹਾਨੂੰ ਛੱਡਣਾ ਹੀ ਪਊ।
ਜਗਦੇਵ, ਮੈਨੂੰ ਤਾਂ ਇਹ ਗੱਲ ਕਹਿਣਾ ਠੀਕ ਹੈ, ਬਾਕੀ ਗੱਲ ਭਾਈ ਰਹੀ ਮੈਂ ਮੁੰਡੇ ਨਾਲ ਸਲਾਹ ਕਰਕੇ ਦੱਸੂਗੀ ਜਿਹੜੀ ਗੱਲ ਹੋਊਗੀ, ਠੀਕ ਹੈ? ਮੈਂ ਉਹ ਤੋਂ ਬਿਨਾਂ ਨਾ ਡਿੰਗ ਨਹੀਂ ਪੱਟ ਸਕਦੀ।
ਚੱਲ ਕੋਈ ਨਹੀਂ ਚਾਚੀ, ਫਿਰ ਹੱਥ ਨੇ ਦੱਸ ਦਿਓ ਮੈਨੂੰ ਹੈ, ਤੜਕੇ ਚੱਲਣਾਗਾ। ਠੀਕ ਹੈ ਚਾਚੀ।
ਕੋਈ ਨਹੀਂ। ਲੈ ਦੱਸ, ਆਕੇ ਕਹਿੰਦਾ ਕੁੜੀ ਦੇਖ ਰੱਖੀ ਹੈ, ਹੈਂ ਨਾਲੇ ਉਹਨੇ ਹਾਂ ਕਰ ਰੱਖੀ ਹੈ ਨਾ। ਜਦੋਂ ਕੁੜੀ ਦਿਖਾਉਣ ਦਾ ਟਾਈਮ ਸੀ ਉਦੋਂ ਤਾਂ ਕਿਸੇ ਨੇ ਗੱਲ ਨਾ ਕੀਤੀ, ਅੱਜ ਕੇ ਕੁੜੀ ਦੇਖ ਰੱਖੀ ਆ, ਉਹਨੇ ਵੀ ਹਾਂ ਕਰਤੀ, ਐ ਹੋ ਗਿਆ ਫਲਾਨਾ ਹੋ ਗਿਆ, ਅਕੇ ਆਜੋ। ਮੈਂ ਮੁੰਡੇ ਤੋਂ ਰੋਟੀ ਲੈ ਕੇ ਖਾਣੀ ਐ, ਮੈਂ ਕਿਵੇਂ ਵਗ ਜੂ ਮਗਰ ਲੱਗ ਕੇ ਇਹਨਾਂ ਦੇ?
ਹੁਣ ਸੰਭਲ ਜਾ ਭਾਈ ਮਾੜਾ ਮੋਟਾ, ਥਾਣੇ ਸਾਨੂੰ ਦਿਖਾ ਤੇ ਪਾਪ ਸਾਥੋਂ ਕਰਵਾ ਤੇ ਆ ਬੁੜੀਆਂ ਤੀਵੀਆਂ ਤੇਰੇ ਮਗਰ ਤੁਰੀਆਂ ਫਿਰਦੀਆਂ ਭੌਂਕਦੀਆਂ।
ਜੇ ਇਹਨੂੰ ਸ਼ਰਮ ਸੰਗ ਹੋਵੇ ਫਿਰ ਕਿਉਂ ਇਹੋ ਜਿਹੀਆਂ ਗੱਲਾਂ ਕਰੇ? ਇਹਨੇ ਤਾਂ ਲਾ ਕੇ ਕਿੱਲੇ ਤੇ ਟੰਗਤੀ।
ਉਹੀ ਤਾਂ ਗੱਲ ਐ, ਬਦਨਾਮ ਕਰਤਾ ਸਾਨੂੰ ਵੀ, ਤੂੰ ਤਾਂ ਜੁਲਕਦੀ ਐ। ਹੁਣ ਕੋਈ ਚੱਜ ਦਾ ਕੰਮ ਕਰ ਲੈ।
ਮੈਨੂੰ ਇਹ ਤਾਂ ਦੱਸ ਦੋ, ਜਿਹੜਾ ਇਸ ਦੁਨੀਆ 'ਚ ਆਇਆ ਨਹੀਂ ਸੀ ਉਹਦਾ ਕੀ ਕਸੂਰ ਸੀ?
ਦੁਨੀਆ ਤੇ ਤੂੰ ਪਹਿਲਾਂ ਵੀ ਲਿਆਂਦਾ ਸੀ, ਉਹ ਵੀ ਸਾਡੇ ਮੱਥੇ ਤੇ ਕਾਲਕ ਭੰਨੀ ਸੀ ਤੂੰ, ਹੁਣ ਫੇਰ ਤੂੰ ਲਿਆਈ। ਕਿੱਥੇ ਕਿੱਥੇ ਤੇਰੇ ਪਰਦੇ ਰੱਖਾਂਗੇ ਅਸੀਂ? ਸ਼ਰਮ ਨਹੀਂ ਆਉਂਦੀ ਇਹਨੂੰ ਗੱਲਾਂ ਕਰਦੀ ਨੂੰ ਵੀ ਮੈਂ ਕੀ ਗੱਲਾਂ ਸਿਆਣੀਆਂ ਬਿਆਣੀਆਂ ਨਾ ਕਰਦੀ ਆਂ।
ਆ ਰੱਬ ਮੈਨੂੰ ਨਹੀਂ ਚੱਕਦਾ, ਜੇ ਮੈਨੂੰ ਚੱਕ ਲਿਆ ਟਾਂਟਾ ਹੀ ਮੁੱਕ ਜੇ। ਆਹ ਦਿਨ ਮੈਂ ਨਾ ਦੇਖਾਂ ਇਹਦੇ ਚੰਦਰੀ ਦੇ।
ਤੇਰੀ ਮਾਰੀ ਮੈਂ ਆਉਣੀ ਆ ਜੀ, ਤਾਂ ਮੇਰਾ ਵੀ ਨਹੀਂ ਕਰਦਾ ਆਉਣ ਨੂੰ। ਨਹੀਂ ਮੈਂ ਤਾਂ ਇਹੋ ਜਿਹੀ ਨੂੰ ਮੱਥੇ ਨਾ ਲਾਵਾਂ। ਅੱਜ ਨੂੰ ਕਿੱਦੇ ਦਾ ਗੱਲ ਗੁੱਠਾ ਦਿੱਤਾ ਹੁੰਦਾ ਇਹਨੂੰ।
ਬੇਸ਼ਰਮੇ, ਕੁਛ ਤਾਂ ਸੋਚ ਲੈ ਤੂੰ ਹੈ ਵੀ ਮੈਂ ਇਸ ਘਰ 'ਚ ਮੈਨੂੰ ਵਿਆਹ ਕੇ ਲਿਆਇਆ, ਮੈਂ ਉਹ ਤਾਂ ਜੂਤ ਖਾਨੀ ਆ। ਭੋਰਾ ਹੀ ਨਹੀਂ ਤੈਨੂੰ ਅਕਲ।
ਕਰਤੂਤਾਂ ਆਪਦੀਆਂ ਮਾੜੀਆਂ, ਫੇਰ ਕਿ ਬੰਦਾ ਬਦਨਾਮ ਹੈ। ਬੰਦਾ ਹੋਰ ਕੀ ਕਰੇ, ਜਾਂਦਿਆਂ ਨੂੰ ਰੋਵੇ ਉਹ।
ਸਹੀ ਗੱਲ ਆ ਮਾਂ, ਮੈਨੂੰ ਸ਼ਰਮ ਆਉਣੀ ਚਾਹੀਦੀ ਆ। ਮੈਂ ਇੱਕ ਬਸ ਦਾ ਰਸ ਦਾ ਘਰ ਉਜਾੜਿਆ, ਉਹਦੇ ਵੀ ਦੋ ਧੀਆਂ ਸੀ, ਭੁਗਤਣਾ ਤਾਂ ਮੈਨੂੰ ਪੈਣਾ ਹੀ ਸੀ, ਸਰਾਫ ਤਾਂ ਮੈਨੂੰ ਲੱਗਣਾ ਹੀ ਸੀਗਾ। ਉਹ ਵੀ ਮਾਸੂਮ, ਉਹਨਾਂ ਦੀ ਕਿਸਮਤ ਮੈਂ ਖੋਟੀ ਕਰਤੀ। ਜਦੋਂ ਜਵਾਨ ਹੋਣਗੇ ਕੀ ਤਾਨੇ ਮਿਹਣੇ ਦੇਣਗੇ ਲੋਕ ਉਹਨਾਂ ਨੂੰ ਵੀ ਤੁਹਾਡੇ ਪਿਓ ਨੇ ਤਾਂ ਦੂਜਾ ਵਿਆਹ ਕਰਾ ਲਿਆ ਸੀ।
ਹਾਂ, ਤੇ ਤੁਹਾਡੀ ਦੂਜੀ ਮਾਂ ਨੇ ਆਹ ਕਰਤੂਤਾਂ ਕਰੀਆਂ ਸੀ, ਐਂ ਵੀ ਦੱਸਣਗੇ ਜਵਾਕਾਂ ਨੂੰ ਤਾਂ। ਜੇ ਤੂੰ ਉਹਨਾਂ ਨੂੰ ਆਪਣੀਆਂ ਧੀਆਂ ਮੰਨਦੀ ਆ, ਕੋਈ ਚੱਜ ਦੀ ਕਾਢ ਕਰਤੂਤ ਕਰ ਜਿਹੜਾ ਤੈਥੋਂ ਸਿੱਖ ਕੇ ਜਵਾਕੜੀਆਂ ਕਰਨ ਉਹ।
ਮਾਸੀ, ਤੂੰ ਵੀ ਇੱਕ ਔਰਤ ਆ, ਤੂੰ ਤਾਂ ਔਰਤ ਦਾ ਦਰਦ ਸਮਝ ਲਾ। ਉਹ ਦੋ ਧੀਆਂ ਦੀ ਮਾਂ ਗੀ, ਅੱਜ ਆਪਦੀ ਦੂਜੀ ਧੀ ਨੂੰ ਲੈਣ ਗਈ ਆ, ਉਹ ਤਾਂ ਵਿਚਾਰੀ ਜਿਉਂਦੇ ਜੀ ਮਾਰਤੀ ਮੈਂ।
ਉਹ ਕੋਈ ਨਹੀਂ ਮਰੀ ਜਿਉਂਦੇ ਜੀ, ਤੂੰ ਮਰੀ ਆ। ਉਹ ਤਾਂ ਅਗਲੀ ਆਪਦੇ ਅਹੁਦੇ ਤੇ ਬੈਠੀ ਆ ਕੇ ਚਾਰ ਦਿਨ ਰੁੱਸ ਕੇ ਗਈ ਸੀ, ਆਪਦੇ ਜਵਾਕ ਲਿਆਊ ਤੇ ਰੰਗੀ ਬਸੂ ਆ। ਤੂੰ ਜਿਹੜਾ ਸਾਨੂੰ ਕਹਾਉਣੀ ਆ, ਨਾਲੇ ਆਪਦੇ ਫਿਟਲੈਂਟ ਲੈਣੀ ਆ, ਇਹ ਸਾਰੀ ਉਮਰ ਰਹਿਣੀ ਆ ਤੇਰੇ ਪੱਲੇ।
ਆ ਲੁਤਰੋ ਤਾਂ ਬਥੇਰੀ ਚੱਲਦੀ ਐ, ਗੱਲਾਂ ਤਾਂ ਕਿੰਨੀਆਂ ਮਰਜ਼ੀ ਸੁਣ ਲੈ ਇਹੋ ਜਿਹੀਆਂ ਇਹ ਤੋਂ।
ਹਾਂ, ਉਹ ਵਿਚਾਰੀ ਐ, ਤੂੰ ਫਿਰ ਬਹੁਤ ਵਿਚਾਰੀ ਦੀ ਪਰਖ ਕਰ ਲਈ।
ਹਾਂ
ਮਾਂ, ਮੈਂ ਉਹਦੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਇੱਥੋਂ ਚਲੀ ਜਾਊਂਗੀ, ਮੈਂ ਨਹੀਂ ਰਹਿ ਸਕਦੀ, ਉਹਦਾ ਘਰ ਨਹੀਂ ਉਜਾੜ ਸਕਦੀ। ਤੁਸੀਂ ਮੈਨੂੰ ਨਾਲ ਲੈ ਚੱਲੋ, ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਕਰ ਲੂੰ।
ਲੈ ਨਾ, ਅੱਛਾ ਹੁਣ ਮੈਂ ਤੈਨੂੰ ਨਾਲ ਲੈ ਜਾ ਹੈ? ਆ ਕਿਹੜੇ ਮੂੰਹ ਨਾਲ ਗੱਲ ਕਹਿਨੀ ਆ? ਨਹੀਂ ਤੇਰੀ ਤਾਂ ਮੈਂ ਸ਼ਕਲ ਵੀ ਨਹੀਂ ਦੇਖਦੀ ਹੁਣ ਸਾਰੀ ਉਮਰ।
ਹਾਂ, ਜਿਹੜੀ ਕਰਤੂਤ ਰਹਿ ਗਈ ਉਹ ਖੰਡਿਆਉਣੀ ਹੋਊ ਹੁਣ ਉੱਥੇ ਜਾ ਕੇ, ਫੇਰ ਫੇਰ ਪਾ ਲਾਂਗੇ ਇਹਨੂੰ ਮੰਜੇ ਤੇ ਜਾ ਕੇ, ਭਾਈ ਇਹ ਤਾਂ ਬਾਹਲਾ ਤਕੜਾ ਕੰਮ ਕਰਕੇ ਆਈ ਐ।
ਹਾਂ ਹਾਂ,
ਨਾ ਉੱਚਾ ਕੀਤਾ ਇਹਨੇ ਸਾਡਾ, ਨਾਲ ਵਿਚੋਲਣ ਦਾ ਕੀਤਾ ਜਿਹੜੀ ਨੇ ਰਿਸ਼ਤਾ ਕਰਾਇਆ ਸੀ।
ਤੁਸੀਂ
ਗੱਲਾਂ ਵੇਖ ਲੈ ਕਰਦੀ,
ਨਹੀਂ ਮੇਰੇ ਬੰਨੀ ਨਹੀਂ ਦੇਖਣਾ ਮਾੜਾ ਮੋਟਾ, ਤੂੰ ਇਹਦੇ ਬੰਨੀ ਤਾਂ ਸੋਚ ਲੈ ਵੀ।
ਨਾ ਤੁਸੀਂ ਮੈਨੂੰ ਕਿਉਂ ਗਲਤ ਠਹਿਰਾਈ ਜਾਂਦੀ ਹੋ? ਕਦੇ ਆਪ ਦਾ ਵੀ ਕਸੂਰ ਕੱਢ ਲਓ ਵੀ ਕਿਸੇ ਜਗ੍ਹਾ ਤੇ ਤੁਸੀਂ ਵੀ ਗਲਤ ਹੋ।
ਦੇਖ ਲੈ।
ਅੱਛਾ
ਨਹੀਂ ਮੈਨੂੰ ਤਾਂ ਇੰਨੀ ਸ਼ਰਮ ਆਉਂਦੀ ਆ ਹੁਣ ਬਿੰਦਰ ਦੇ ਮੱਥੇ ਲੱਗਣ ਨੂੰ। ਇਹ ਇਹਦੇ ਇੱਕ ਨਹੀਂ ਜੂੰ ਸਰਕਦੀ।
ਆਹੋ, ਜੰਗ ਜਿੱਤੀ ਹੋਈ ਹੈ ਨਾ ਉਹਨੇ, ਆਪਦੀਆਂ ਦੋ ਧੀਆਂ ਨੂੰ ਵੀ ਘਰੋਂ ਕੱਢਿਆ ਹੋਇਆ ਸੀ। ਬੇਸ਼ਰਮ ਇਨਸਾਨ ਆ ਉਹ।
ਆਹੋ, ਤੇਰੇ ਨਾਲ ਤਾਂ ਘੱਟ ਹੀ ਐ ਜਿਹੜਾ ਆਪਦੇ ਘਰੇ ਟਿਕਿਆ ਬੈਠਾ। ਤੂੰ ਤਾਂ ਇੱਥੋਂ ਵੀ ਭੱਜੂ ਭੱਜੂ ਕਰਦੀ ਆ, ਕਿੱਥੇ ਜਾ ਕੇ ਖੜੇਂਗੀ ਤੂੰ ਇਦੋਂ ਬਾਅਦ?
ਇਹਨੂੰ ਤਾਂ ਕੁਛ ਨਹੀਂ ਚਾਹੀਦਾ, ਉਹ ਕੰਜਰ ਚਾਹੀਦਾ ਲਫੈਂਡ, ਇਹਨੂੰ ਤਾਂ ਉਹੀ ਦਿੰਦਾ ਇਹਨੂੰ ਤਾਂ।
ਜੁਲਕਦੀ ਆ ਜੁਲਕਦੀ ਆ, ਬਸ ਇੱਕ ਆਹ ਗੱਲ ਹੈ ਇਹਦੇ ਕੋਲੇ, ਰੋਣ ਪਿੱਟਣ ਸਾਰਾ ਦਿਨ। ਇੱਕ ਦਿਨ ਨਾ ਇਹ ਕੁੜੀ ਨੇ ਹੱਸ ਕੇ ਦਿਖਾਇਆ ਵੀ ਮੈਂ ਸੌਖੀ ਵਸਦੀ ਆ।
ਬੰਤ, ਹੁਣ ਆਪਾਂ ਇੱਥੇ ਬੈਠੇ ਕੀ ਕਰਦੇ ਆਂ? ਚੱਲ ਚੱਲੀਏ।
ਚੱਲ।
ਹਾਂ,
ਮਾਂ, ਮੈਨੂੰ ਨਾਲ ਲੈ ਚੱਲੋ, ਮੈਨੂੰ ਨਾਲ ਲੈ ਚੱਲੋ।
ਭੁੱਲ ਜਾ ਹੁਣ ਤੂੰ ਤੇ ਆ ਜਿਹੜਾ ਮੂੰਹ ਨਾਲ ਮੈਨੂੰ ਮਾਂ ਕਹਿੰਦੀ ਆ ਨਾ, ਮੈਂ ਤੇਰੀ ਮਾਂ ਨਹੀਂ, ਠੀਕ ਹੈ ਨਾ?
ਮਾਂ ਤਾਂ ਮਾਂ ਹੀ ਰਹੇਗੀ।
ਤੂੰ ਤਾਂ ਮੇਰੀ ਦੁਸ਼ਮਣ ਹੈ।
ਨਾਲੇ ਇਹ ਤੋਂ ਬਾਅਦ ਨਾ ਫੋਨ ਜਾ ਕਰੀ ਸਾਨੂੰ। ਆਪ ਤਾਂ ਘਰ ਨਹੀਂ ਵੱਲਣਾ, ਸਾਡੇ ਵੀ ਜਾੜਨ ਤੇ ਤੁਲੀ ਹੋਈ ਆ ਇਹ।
ਮਾਂ, ਮੇਰੀ ਗੱਲ ਤਾਂ ਸੁਣ ਲੈ।
ਬਸ ਸੁਣ ਲਈਆਂ ਤੇਰੀਆਂ ਬਥੇਰੀਆਂ ਤੇਰੇ ਕੋਲ।
ਹੁਣ ਨਾ ਤੂੰ ਇੱਥੇ ਹੀ ਮਰੇਂਗੀ, ਇਸ ਘਰੋਂ ਤੇਰੀ ਅਰਥੀ ਉੱਠੂਗੀ, ਸਮਝ ਗਈ ਗੱਲ?
ਮਾਂ, ਮੇਰੀ ਗੱਲ ਤਾਂ ਸੁਣ।
ਆ ਸੁਖਪਾਲ ਭੌਂਕੀ ਜਾਣ।
ਮਾਂ, ਮਾਂ, ਮਾਂ। ਰੱਬਾ, ਜੇ ਮੇਰਾ ਦਿਲ ਇੰਨੇ ਵੱਡਾ ਕੀਤਾ ਗਿਆ ਤੂੰ ਵੀ ਮੈਂ ਦੂਜੇ ਦਾ ਘਰ ਨਾ ਉਜਾੜਾਂ ਨਾ, ਫਿਰ ਮੇਰੀ ਕਿਸਮਤ 'ਚ ਤਾਂ ਸੁੱਖ ਲਿਖ ਦੇ।
ਹਾਂ ਸਨੀ, ਕਿਵੇਂ ਆ?
ਠੀਕ ਆ ਬਈ, ਜਾਇਆ ਕੀ ਕਹਿੰਦੇ?
ਜਾ ਆਇਆ ਯਾਰ। ਚਾਚੀ ਤਾਂ ਕਹਿੰਦੀ ਕਹਿੰਦੀ ਛੋਟੇ ਨੂੰ ਪੁੱਛ ਕੇ ਦੱਸੋ। ਮੈਂ ਤੈਨੂੰ ਇੱਕ ਗੱਲ ਕਹਿਣਾ ਵੀ ਇਹ ਤਾਂ ਨਹੀਂ ਆਉਂਦੇ ਦੀਂਦੇ, ਨਾ ਹੀ ਇਹ ਆਉਣ, ਠੀਕ ਹੈ? ਬਾਕੀ ਤੈਨੂੰ ਛੋਟੇ ਛੋਟੇ ਦਾ ਪਤਾ ਹੀ ਹੈ, ਉਹ ਆਉਣ ਨਹੀਂ ਦਿੰਦਾ।
ਯਾਰ ਆਉਣ ਵਾਲੀ ਕਿਹੜੀ ਗੱਲ ਆ ਗਈ? ਮਾਂ ਪਿਓ ਨੂੰ ਤਾਂ ਦੋਨੇ ਇੱਕੋ ਜਿਹੇ ਹੁੰਦੇ ਹੈਗੇ। ਇਹ ਤਾਂ ਮੇਰੀ ਮਾਂ ਨੂੰ ਸੋਚਣਾ ਚਾਹੀਦਾ ਨਾ।
ਇਹ ਤਾਂ ਗੱਲ ਹੈਗੀ ਹੈ ਸਨੀ, ਪਰ ਕਾਰਨ ਪਤਾ ਕੀ ਹੈ? ਉਹਨੂੰ ਆਏਂ ਆ ਵੀ ਜੇ ਅੱਜ ਮੈਂ ਇਹਨੂੰ ਘਰੇ ਵਾੜ ਲਿਆ ਤਾਂ ਮੈਨੂੰ ਹਿੱਸਾ ਦੇਣਾ ਪਊਗਾ। ਉਹ ਤਾਂ ਮੈਨੂੰ ਕਹਿੰਦੀ ਕਹਿੰਦੀ ਬੇਦਖਲ ਕਰਿਆ ਹੋਇਆ ਮੈਂ
ਕਿਹਨੂੰ ਕਿਹਨੂੰ ਹਿੱਸਾ ਦੇਣਾ ਪਊਗਾ?
ਤੈਨੂੰ।
ਹਿੱਸੇ ਵਾਲੀ ਕਿਹੜੀ ਗੱਲ ਆ? ਮੈਨੂੰ ਜਿਹੜੀ ਆਉਂਦੀ ਆ ਜ਼ਮੀਨ ਉਹ ਮੇਰੇ ਨਾਂ ਆ ਗਈ।
ਜ਼ਮੀਨ ਦਾ ਹੀ ਨਾ ਰੌਲਾ ਤਾਂ, ਜਿਹੜੀ ਉਹ ਕੋਠੀ ਪਾਈ ਹੈ ਉਹਨਾਂ ਨੂੰ ਆਏਂ ਵੀ ਉਹ 'ਚੋਂ ਨਾ ਹਿੱਸਾ ਲੈ ਜੇ।
ਉਹ ਨਹੀਂ ਬਈ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਨਾਲੇ ਮੇਰੇ ਤਾਂ ਕਦੇ ਦਿਮਾਗ 'ਚ ਹੀ ਨਹੀਂ ਗੱਲ ਆਈ। ਜੇ ਐਂ ਰਹਿਣਾ ਹੁੰਦਾ ਮੈਂ ਲੜ ਕੇ ਤਾਂ ਅੜ ਕੇ ਉਦੋਂ ਹੀ ਕਿਉਂ ਨਾ ਮੈਂ ਕੋਠੀ 'ਚ ਰਹਿ ਪੈਂਦਾ।
ਮੈਂ ਤਾਂ ਤੈਨੂੰ ਇੱਕ ਗੱਲ ਕਹਿਣਾ, ਛੱਡ ਪਰਾਂ ਨੂੰ, ਮੰਨੂ ਨੂੰ ਵੀ ਨੀ ਲੈ ਕੇ ਆਉਂਦੇ ਤੇਰੇ ਚਾਚੇ ਦੇ ਮੁੰਡੇ ਨੂੰ, ਜਿਹਨੂੰ ਤੂੰ ਕਹਿੰਦਾ ਸੀਗਾ। ਆਪਾਂ ਦੋਨੇ ਚੱਲਦੇ ਆਂ, ਚੁੰਨੀ ਚੜਾਵਾ ਕਰਕੇ, ਠੀਕ ਹੈ, ਆਪਾਂ ਲਿਆਉਣੇ ਆ ਕੁੜੀ ਨੂੰ, ਤੇਰਾ ਘਰ ਬਾਜੂ।
ਬਈ ਮੰਨ ਤਾਂ ਜਾਣਗੇ। ਨਹੀਂ ਮੰਨ ਤਾਂ ਜਾਣਗੇ ਉਹ।
ਉਹਦਾ ਮੰਨੇ ਮਨਾਈ ਆ, ਉਹਨਾਂ ਨੂੰ ਮੈਂ ਸਾਰਾ ਕੁਝ ਦੱਸਿਆ ਹੋਇਆ, ਠੀਕ ਹੈ।
ਠੀਕ ਹੈ ਬਈ।
ਹਾਂ, ਬਾਕੀ ਤੇਰੇ ਕੁੜੀ ਫਿੱਟ ਆਉਣ ਤੇ ਹੈ, ਕੁੜੀ ਸੋਹਣੀ ਬਹੁਤ ਆ, ਕੰਮ ਕਾਰ ਕਰ ਵਧੀਆ ਕਰਦੀ ਹੈ ਕੁੜੀ ਘਰ ਦਾ, ਹੈਂ, ਤੇਰਾ ਘਰ ਵੱਧ ਜੂਗਾ। ਇਹਨਾਂ ਮਗਰ ਲੱਗ ਕੇ ਇਹਨਾਂ ਦਾ ਕੀ ਪਤਾ, ਬਾਕੀ ਜੇ ਆਪਾਂ ਲੈ ਵੀ ਗਏ, ਜੇ ਉੱਥੇ ਭਾਨੀ ਮਾਰਤੀ ਫੇਰ ਕੀ ਕਰੇਗਾ?
ਹਾਂ, ਇਹ ਤਾਂ ਗੱਲ ਬਈ ਹੈਗੀ ਹੈ।
ਹੂੰ।
ਕੋਈ ਗੱਲ ਨਹੀਂ, ਬਾਕੀ ਬਈ ਜਿਵੇਂ ਤੈਨੂੰ ਠੀਕ ਲੱਗਦਾ ਹਨਾ। ਚੱਲ ਨਹੀਂ ਆਉਂਦੇ ਨਾ ਆਉਣ ਦੇ। ਜਦੋਂ ਆਪਾਂ ਮਾਂ ਪਿਓ ਤੋਂ ਮਾਫੀ ਮੰਗ ਲਈ ਸੀ ਵੀ ਹਾਂ ਭਾਈ ਮੇਰੇ ਤੋਂ ਗਲਤੀ ਹੋਈ ਆ, ਠੀਕ ਆ, ਉਹ ਗਲਤੀ ਸੁਧਾਰਨ ਦਾ ਵੀ ਟਾਈਮ ਦੇ ਸਕਦੇ ਸੀਗੇ। ਪਰ ਜਦੋਂ ਹੁਣ ਮੇਰੀ ਮਾਂ ਨੇ ਮੇਰੇ ਤੋਂ ਮੂੰਹ ਮੋੜ ਲਿਆ ਨਾ, ਦੁੱਖ ਤਾਂ ਇਸ ਗੱਲ ਦਾ ਬਹੁਤ ਆ ਬਾਈ, ਪਰ ਕਰਿਆ ਕੀ ਜਾਵੇ।
ਬਸ ਮੈਂ ਤੈਨੂੰ ਇਹੀ ਗੱਲ ਕਹਿਣਾ ਗਾ ਵੀ ਦੱਸ ਹੁਣ ਮੈਨੂੰ ਤੜਕੇ ਤੂੰ ਸ ਤਿਆਰ ਹੋ ਜੀ ਸੰਦੇਹਾ ਤੇ ਆਪਾਂ ਚੱਲਾਂਗੇ।
ਠੀਕ ਆ ਬਾਈ, ਕੋਈ ਗੱਲ ਨਹੀਂ।
ਹਾਂ, ਅਤੇ ਬਾਕੀ ਰਹਿਣ ਸਹਿਣ ਦਾ ਤੇਰਾ ਵਧੀਆ ਕਮਰਾ ਕੁਮਰਾ ਆਪਦਾ ਤਿਆਰ ਕਰ ਲਈ।
ਨਾ ਬਈ, ਘਰ ਤਾਂ ਪਾਵਾਂਗੇ ਹੁਣ ਮੂਹਰੇ ਪਾ ਲਾਂਗੇ। ਕੇਰਾਂ ਬਈ ਸਾਰੀ ਗੱਲ ਉਹਨਾਂ ਨੂੰ ਸੱਚੀ ਦੱਸ ਦੇਣੀ ਸੀਗੀ ਤੂੰ।
ਮੈਂ ਸਾਰਾ ਕੁਝ ਦੱਸਿਆ ਵਿਆ, ਠੀਕ ਹੈ। ਮੈਂ ਇਕੱਲੀ ਇਕੱਲੀ ਗੱਲ ਦੱਸੀ ਵੀ ਆ, ਪਰ ਮੈਂ ਇੰਨਾ ਨਹੀਂ ਦੱਸਿਆ ਸੀਗਾ, ਠੀਕ ਹੈ, ਵੀ ਮਾਂ ਪਿਓ ਵੀ ਐਂ ਕਰਕੇ ਵੀ ਜਮਾਂ ਹੀ ਨਹੀਂ ਉਹ ਕਰਦੇ ਨਾ ਵੀ ਬੇਦਖਲ ਕਰਿਆ ਪਿਆ। ਉਹ ਮੈਂ ਗੱਲ ਕਰ ਲੂੰਗਾ। ਊਂ ਮੈਂ ਦੱਸਿਆ ਸੀ ਭਾਈ ਮੁੰਡਾ ਅੱਡ ਰਹਿੰਦਾ, ਮੁੰਡਾ ਇਕੱਲਾ ਰਹਿੰਦਾ।
ਠੀਕ ਆ ਬਾਈ।
ਹਾਂ ਹਾਂ।
ਚੱਲ ਕੋਈ ਗੱਲ ਨਹੀਂ ਬਾਈ, ਜਿਵੇਂ ਤੈਨੂੰ ਸਹੀ ਲੱਗਦਾ ਤੂੰ ਉਵੇਂ ਕਰ ਲਾ।
ਮੈਨੂੰ ਤਾਂ ਸਨੀ ਹੁਣ ਇਹੀ ਸਹੀ ਲੱਗਦਾ, ਠੀਕ ਹੈ। ਬਾਕੀ ਕੀ ਪਤਾ ਸ਼ਰੀਕ ਤੇ ਸ਼ਰੀਕ ਕੌਣ ਰਾਜੀ ਹੁੰਦਾ। ਮੈਂ ਤਾਂ ਹੀ ਤੁਹਾਨੂੰ ਕਹਿਣਾ ਵੀ ਤੂੰ ਚਾਚੇ ਦੇ ਮੁੰਡੇ ਨੂੰ ਛੱਡ ਪਰਾਂ, ਠੀਕ ਹੈ।
ਠੀਕ ਹੈ ਬਾਈ।
ਹਾਂ ਹਾਂ, ਅਤੇ ਚੱਲ ਠੀਕ ਆ ਸਨੀ, ਫਿਰ ਤੜਕੇ ਤਿਆਰ ਰਹੀਂ ਸੁਨੇਹਾ।
ਠੀਕ ਹੈ ਬਾਈ। ਠੀਕ ਹੈ ਬਾਈ, ਕੋਈ ਗੱਲ।
ਠੀਕ ਹੈ, ਹਾਂ, ਕੱਲ੍ਹ ਨੂੰ ਵਿਆਹੀ ਲਿਆਵਾਂਗੇ ਆਪਾਂ।
ਠੀਕ ਹੈ ਬਾਈ।
ਠੀਕ ਹੈ।
ਆ ਜਾ।
ਚਲ ਦੱਸ ਦੇਵਿੰਦਰ ਨੂੰ ਮਾੜਾ ਜਾ।
ਚੰਗਾ ਭਾਈ ਬਿੰਦਰਾ, ਅਸੀਂ ਤਾਂ ਜਾਂਦੇ ਆ।
ਲੈ ਕੇ ਨਹੀਂ ਆਣਾ ਉਹਨੂੰ?
ਅਸੀਂ ਕੀ ਕਰਾਉਣਾ ਉਹ ਤੋਂ? ਸਾਡੇ ਕੰਨੋਂ ਚਾਹੇ ਮਾਰ ਚਾਹੇ ਛੱਡ, ਕੁਛ ਮਰਜ਼ੀ ਕਰ।
ਹੂੰ ਇੱਥੇ ਪਹਿਲਾਂ ਤਾਂ ਮੇਰੇ ਮੂੰਹ ਤੇ ਕਾਲ ਫੂਕੀ ਉਹਨੇ ਹੈ, ਹੁਣ ਤੁਸੀਂ ਲੈ ਕੇ ਜਾਓਗੇ ਉੱਥੇ ਤਾਂ ਤੁਹਾਡੇ ਮੂੰਹ ਤੇ ਫੂਕੂਗੀ।
ਤਾਂ ਹੀ ਤਾਂ ਅਸੀਂ ਲੈ ਕੇ ਨਹੀਂ ਜਾਂਦੇ ਭਾਈ, ਅਸੀਂ ਕੀ ਕਰਾਉਣਾ? ਇੱਕ ਥਾਂ ਤਾਂ ਬਦਨਾਮ ਹੋਈ ਆ, ਹੁਣ ਥਾਂ ਥਾਂ ਥੋੜੀ ਹੋਈ ਜਾਊਗੀ।
ਮੈਂ ਵੀ ਐਵੇਂ ਪੰਗਾ ਹੀ ਲੈ ਲਿਆ ਵਿਆਹ ਕਰਾ ਕੇ, ਫਸ ਗਿਆ ਮੈਂ ਤਾਂ। ਨਾਲੇ ਤਾਂ ਥੱਬਾ ਰੁਪਈਆਂ ਦਾ ਦਿੱਤਾ ਤੇ ਨਾਲੇ ਮੈਨੂੰ ਆ ਲਾਹਨਤਾਂ ਮਿਲਦੀਆਂ ਇੱਥੋਂ।
ਵੇ ਭਾਈ, ਇਹ ਤਾਂ ਕਰਮਾਂ ਦੇ ਕਰਸ਼ੇ ਹੁੰਦੇ ਆ, ਠੀਕ ਆ ਕਿ ਨਹੀਂ? ਕੋਈ ਨਹੀਂ ਕਿਸੇ ਦੇ ਵਿੱਚ ਵੜਿਆ ਹੁੰਦਾ ਵੀ ਬੰਦਾ ਕਹੇ ਜਾ, ਇਹ ਤਾਂ ਵਰਤੇ ਤੋਂ ਪਤਾ ਲੱਗਦਾ ਹੁੰਦਾ।
ਚਲੋ ਕੋਈ ਨਹੀਂ, ਕਰ ਲੈਂਦੇ ਇਹਦੇ ਨਾਲ ਵੀ ਗੱਲ।
ਜੇ ਮਰਜ਼ੀ ਕਰ ਭਾਈ ਗੱਲਬਾਤ, ਨਾ ਸਾਨੂੰ ਮੁੜ ਕੇ ਫੋਨ ਕਰਿਓ ਤੇ ਨਾ ਅਸੀਂ ਆਈਏ। ਅਸੀਂ ਕੋਈ ਵਿਹਲੀਆਂ ਨਹੀਂ ਰੋਜ਼ ਰੋਜ਼ ਇੱਥੇ ਤੁਰਨ ਫਿਰਨ ਨੂੰ।
ਬਿੰਦਰਾ ਭਾਈ, ਮਾਂ ਪਿਓ ਤਾਂ ਧੀ ਪੁੱਤ ਨੂੰ ਵਿਆਹੁੰਦਾ, ਚੰਗੇ ਵਾਸਤੇ ਹੀ ਵਿਆਹੁੰਦਾ। ਦੱਸ ਹੁਣ ਮੈਂ ਕੀ ਉਹਦੇ ਘੋਲ ਕੇ ਸਿਰ 'ਚ ਪਾ ਦਿੰਦੀ? ਮੈਨੂੰ ਕੀ ਪਤਾ ਸੀ ਵੀ ਇਹੋ ਜਿਹੀ ਕਰਤੂਤ ਖੰਡਿਆਊਗੀ ਇਹ।
ਨਾਲੇ ਭਾਈ ਤਾਂ ਇੱਥੋਂ ਕੀ ਪੜਦਾਗਾ? ਜੇ ਸਾਡੀ ਆਪ ਦੀ ਕਿਸੇ ਲਾਇਕ ਦੀ ਹੋਵੇ ਤਾਂ ਅਸੀਂ ਗੱਲਾਂ ਤੇ ਪੜਦੇ ਪਾਈਏ। ਸਭ ਕੁਝ ਤੇਰੇ ਸਾਹਮਣੇ ਹੀ ਹੈ, ਹੁਣ ਕੀ ਕਹੀਏ ਤੈਨੂੰ ਅਸੀਂ?
ਚਲੋ।
ਚੱਲ ਠੀਕ ਹੈ ਬਿੰਦਰਾ ਭਾਈ, ਅਸੀਂ ਚੱਲਦੇ ਆਂ। ਓਹੋ,
ਸ਼ਾਬਾਸ਼ ਏ, ਦਵਾਤੀ ਮੈਨੂੰ ਵੀ ਤੂੰ ਤਾਂ ਹੈਂ।
ਮੈਂ ਕੀ ਕਰਾਂ ਬੰਤੋ ਪੁੱਛਣਾ ਮੇਰਾ
ਮੈਂ ਤਾਂ ਤੇਰੇ ਤੇ ਹੀ ਤਰਸ ਖਾਂਦੀ ਸੀ ਵੀ ਚੱਲ ਤੂੰ ਫਿਰਦੀ ਆਂ ਬਿਰ ਬਿਰ ਕਰਦੀ।
ਮੇਰਾ ਤਾਂ ਸੱਚ ਸੱਚ ਮੰਨੇ ਤਾਂ ਘਰੇ ਵੜਨ ਨੂੰ ਜੀ ਵੀ ਨਹੀਂ ਕਰਦਾ।
ਮੇਰਾ ਤਾਂ ਆਪ ਜੀ ਅੱਕਿਆ ਪਿਆ ਤੁਹਾਡੇ ਘਰੋਂ ਆਉਣ ਤੋਂ।
ਓਹੋ,
ਘਰੇ ਮੇਰੀਆਂ ਨੋਹਾਂ ਤੋਂ ਛਿੱਤਰ ਪਵਾਉਂਗੀਆਂ ਲੱਗਦਾ ਤੁਸੀਂ ਮਾਵਾਂ ਧੀਆਂ ਮੇਰੇ।
ਹੁਣ ਮੈਂ ਕਰਾਂ ਵੀ ਕੀ? ਤੂੰ ਹੀ ਹੈ ਬਸ ਇੱਕ ਬਚੀ ਹੈ ਜਿਹੜੀ ਮੈਂ ਤੈਨੂੰ ਕਹਿ ਦਿੰਦੀ, ਆਪਦਾ ਢਿੱਡ ਦਾ ਦੁੱਖ ਸੁੱਖ ਫਰੋਲ ਲੈਂਦੀ ਆ। ਹੋਰ ਇੱਥੇ ਹੁਣ ਕਿਹਨੂੰ ਕਹਾਂ? ਆਪਦੀ ਬਦਨਾਮੀ ਹੁੰਦੀ ਹੈ ਜੇ ਕਿਸੇ ਹੋਰ ਨੂੰ ਕਹਿਣੀ ਹੈ।
ਮਾੜਾ ਮੋਟਾ ਉਦੋਂ ਵਰਜ ਕੇ ਰੱਖਣੀ ਸੀ, ਉਦੋਂ ਤਾਂ ਸਿਰ ਤੇ ਬਿਠਾ ਲਈ ਕਿ ਹਾਂ ਮੇਰੇ ਤਾਂ ਕੱਲੀ ਕੁੜੀ ਐ, ਇਹਦਾ ਹੀ ਐ ਸਭ ਕੁਝ। ਉਹ ਖੜਦੀ ਨਹੀਂ ਹੁਣ ਪਤੰਦਰ ਦੀ ਕਿ ਇੱਕ ਥਾਂ ਬੰਦਾ ਪੈਰ ਗੱਡ ਲਈ, ਇੱਕ ਮਾੜਾ ਹੂ ਦੋ ਮਾੜਾ ਹੂ, ਸਾਰੇ ਤਾਂ ਨਹੀਂ ਮਾੜੇ ਹੁੰਦੇ।
ਹੁਣ ਮੈਨੂੰ ਕੀ ਪਤਾ ਸੀ, ਲਾਡਲੀ ਤਾਂ ਬਥੇਰੀ ਰੱਖੀ ਸੀ ਡੁੱਬ ਜਾਣੀ, ਪਰ ਐ ਨਹੀਂ ਸੀ ਨਾ ਪਤਾ ਵੀ ਇਹ ਸਵਾਹ ਦਾ ਠੀਕਰਾ ਮੇਰੇ ਸਿਰ 'ਚ ਪਾ ਦੂ ਚੱਕ ਕੇ।
ਹੁਣ ਕੋਈ ਨਿਆਣੀ ਤਾਂ ਹੈ ਨਹੀਂ ਸੁਖਪਾਲ, ਉਹ ਸਮਝ ਵਾਲੀ ਐ, ਟਿਕ ਜੇ ਆਪਦੇ ਘਰੇ ਬੰਨ ਲਿਆ ਆਪਦਾ ਘਰ, ਸਾਰੀ ਉਮਰ ਤਾਂ ਨਹੀਂ ਆਪਾਂ ਹੁਣ ਉਹਨੂੰ ਲੈ ਨਾਲ ਤੁਰੀਆਂ ਫਿਰਾਂਗੀਆਂ।
ਮੈਂ ਤਾਂ ਐ ਸੋਚਿਆ ਸੀ ਵੀ ਚੱਲ ਉੱਥੇ ਤੋਰਤੀ, ਚੱਲ ਆਪ ਹੀ ਬਸੀ ਜਾਊਗੀ। ਆ ਕੀ ਪਤਾ ਸੀ ਵੀ ਉਦੋਂ ਮੁੜ ਹੋਰ ਛੇੜ ਦੂਗੀ ਨਾ ਮਾਂ ਉਹ।
ਵੇਖ ਲੈ, ਇੱਕ ਗੱਲ ਤਾਂ ਟਿਕਦੀ ਨਹੀਂ, ਫੇਰ ਸਵੇਰ ਨੂੰ ਆਪਾਂ ਕਵਾਂਗੇ ਬਗਾਨਾ ਪੁੱਤ ਮਿਹਣੇ ਦਿੰਦਾ। ਪਹਿਲਾਂ ਤਾਂ ਆਹ ਉਹ ਮੁੰਡੇ ਦੀ ਗੱਲ ਦਾ ਵੀ ਉਹਨੂੰ ਪਤਾ ਲੱਗ ਗਿਆ, ਠੀਕ ਹੈ ਕਿ ਨਹੀਂ, ਤਾਂ ਛਿੱਤਰ ਖਾਦੇ। ਹੁਣ ਫੇਰ ਨਾਲੇ ਆਪਾਂ ਤੋਂ ਛਿੱਤਰ ਖਾਦੇ, ਨਾਲੇ ਉਹਦੇ ਕੀ ਪਤਾ ਕਿੰਨੀ ਕੁ ਕੁੱਟੀ ਹੋਣੀ ਆ ਹਜੇ
ਕੁੱਟੂਗਾ ਅਗਲਾ, ਢਿੱਡ ਤਾਂ ਬਥੇਰਾ ਮੱਚਦਾ। ਜਦੋਂ ਮੇਰੇ ਸਾਹਮਣੇ ਕਹਿੰਦਾ ਸੀ ਮੈਂ ਮਾਰ ਦੂੰ, ਐ ਕਰ ਦੂੰ, ਪਰ ਜੇ ਇਹਦੇ ਲੱਛਣ ਚੱਜ ਦੇ ਹੁੰਦੇ, ਬਗਾਨੇ ਪੁੱਤ ਦੀ ਕੀ ਹਿੰਮਤ ਹੈ ਵੀ ਉਹ ਇਹ ਕਹਿ ਦਿੰਦਾ।
ਵੀ। ਉਹੀ ਤਾਂ ਗੱਲ ਹੈ, ਹੁਣ ਆਪਾਂ ਵੀ ਉਹੀ ਗੱਲ ਜਾਣੀਆਂ ਤਾਂ ਮੂੰਹ ਲੁਕਾਉਣ ਵਾਲਾ ਕੰਮ ਹੈ। ਕੋਈ ਆਪਾਂ ਨੂੰ ਉੱਥੇ ਨੇਕੀ ਦਵਾ ਕੇ ਸਾਦੀ ਆ, ਉਹ ਜਾਣਾ ਪੈਂਦਾ, ਢਿੱਡ ਮੱਚਦਾ, ਤੇਰੀ ਮਾਰੀ ਮੈਂ ਚੱਲ ਪੈਂਦੀ ਆ ਚੱਕ ਕੇ ਚੁੰਨੀ।
ਗੱਲ ਤਾਂ ਉਹੀ ਹੈ, ਹੁਣ ਕਰਾਂ ਵੀ ਕੀ ਮੈਂ ਤੇ ਜਾਵਾਂ ਵੀ ਮੈਂ ਕਿੱਧਰ, ਹੁਣ ਕੋਈ ਰਾਹ ਨਹੀਂ ਦਿੰਦਾ ਮੈਨੂੰ ਤਾਂ।
ਹੁਣ ਉਹ ਦੂਜੀ ਇਹਦੀ ਸੌਕਣ ਕੀ ਆਖੂਗੀ ਹੈਂ ਵੀ ਆਹ ਲੱਛਣ ਵਾਲੀ ਐ ਇਹ, ਤਾਂਹੀਓ ਤੋਰੀ ਹੈਗੀ ਦੁਬਾਰੇ ਇਹ ਜਿਹੇ ਬੁੜੇ ਦੇ।
ਭਾਈ ਅਗਲੇ ਤਾਂ ਕਹਿਣਗੇ, ਜਦੋਂ ਇਹ ਗੱਲਾਂ ਕਹਾਉਂਦੀ ਹੈ ਬੰਤੋ ਤਾਂ ਅਗਲੀ ਨੇ ਤਾਂ ਕਹਿਣਾ ਹੀ ਹੈ, ਉਹ ਤਾਂ ਕਹੂਗੀ, ਸਮਾਂ ਤਾਂ ਉਹਦੇ ਸਿਰੇ ਹੋਊਗੀ ਵੀ ਦੇਖ ਲੈ ਵਿਆਹ ਕੇ ਲਿਆਇਆ ਸੀ।
ਹੁਣ ਤੂੰ ਐਂ ਵੇਖ ਲੈ ਵੀ ਉਹਦੀਆਂ ਧੀਆਂ ਤੇ ਕੀ ਅਸਰ ਪਾਊਗਾ, ਸਵੇਰ ਨੂੰ ਉਹ ਅੱਖਾਂ ਕੱਢਣ ਲੱਗ ਜੂਗੀ, ਫੇਰ ਆਪਾਂ ਕਿੱਥੇ ਤੋਰਾਂਗੇ ਇਹਨੂੰ? ਜੇ ਉਹਦੇ ਨਾਲ ਬਣਾ ਕੇ ਰੱਖੂ ਤਾਂ ਟੁੱਕ ਖਾਈ ਜਾਊਗੀ। ਚਲ ਉਹ ਤਾਂ ਜਿਹੋ ਜਿਹਾ ਹੈਗਾ ਕੁੱਟਦਾ ਮਾਰਦਾ।
ਹੁਣ ਤੂੰ ਮੈਨੂੰ ਐਂ ਦੱਸ ਇਹਦਾ ਹੱਲ ਕੀ ਹੋਊਗਾ, ਕੀ ਬਣੂਗਾ? ਮੈਨੂੰ ਤਾਂ ਐਂ ਨਹੀਂ ਕੁਛ ਸਮਝ ਆਉਂਦੀ।
ਹੱਲ ਇਹਦਾ ਕੀ ਹੈ? ਇੱਥੇ ਲਿਆਉਣ ਵਾਲੀ ਤਾਂ ਗਲਤੀ ਨਾ ਕਰੀ ਤੂੰ, ਮੈਂ ਤੈਨੂੰ ਦੱਸਾਂ ਤਾਂ ਇੱਥੋਂ ਸੰਭਾਲੀ ਨਹੀਂ ਜਾਣੀ। ਫੇਰ ਬੈਠੀ ਰਹਿਣ ਦੇ, ਆਪੇ ਛਿੱਤਰ ਖਾਵੇ ਭਾਵੇਂ ਭੁੱਖੀ ਮਰੇ ਤਿਹਾਈ ਮਰੇ, ਬਸ ਆਪਦਾ ਰੱਸਾ ਲਾ ਦੇ, ਠੀਕ ਹੈ ਨਾ?
ਚੱਲ ਇੱਥੇ ਤਾਂ ਮੈਂ ਨਹੀਂ ਲਿਆਉਂਦੀ, ਉਹ ਤਾਂ ਗੱਲ ਠੀਕ ਹੈ, ਮੈਨੂੰ ਤਾਂ ਐਂ ਡਰ ਲੱਗੀ ਜਾਂਦਾ ਵੀ ਉੱਥੋਂ ਕਿਤੇ ਊਂ ਨਾ ਭੱਜਿਆ ਵੇ।
ਭੱਜ ਗਈ ਤਾਂ ਭੱਜ ਗਈ, ਫਿਰ ਬਸ ਮੁੜ ਕੇ ਮਗਰ ਨਹੀਂ ਜਾਂਦਾ ਕੋਈ। ਇੱਥੇ ਆਈ ਨਹੀਂ ਮੁੜ ਕੇ ਥਾਣੇ ਦਰਬਾਰਾਂ 'ਚ ਤੁਰੇ ਫਿਰਾਂਗੇ। ਮੇਰਾ ਤਾਂ ਕੋਈ ਪਿਓ ਦਾਦਾ ਨਹੀਂ ਗਿਆ ਕੋਈ ਅਕੇ ਸਹੁਰੇ ਘਰ ਨਾ ਕੋਈ। ਹਾਂ ਮੈਂ ਵੀ ਜਾ ਆਈ।
ਐਂ ਤਾਂ ਮੈਂ ਗੱਲ ਸਮਝਦੀ ਆ ਮਨ ਤੋਂ ਤੇਰੀ। ਚੱਲ ਜੇ ਮੈਂ ਇਹਦੇ ਮੂੰਹ ਕੰਨੀ ਦੇਖਦੀ ਆ ਤਾਂ ਨਾ ਜਾਊਂਗੀ ਮਗਰ, ਨਾ ਜਾਂਦੀ ਥਾਣੇ ਦਰਬਾਰੇ, ਪਰ ਆਹ ਲੋਕਾਂ ਵਿੱਚ ਤਾਂ ਮੈਂ ਮੂੰਹ ਦਿਖਾਉਣਾ ਸੀ, ਪਿੰਡ ਵਿੱਚ ਬਦਨਾਮੀ ਹੁੰਦੀ ਸੀ। ਹਾਂ
ਬਦਨਾਮੀ ਤਾਂ ਤੇਰੀ ਹੋ ਗਈ, ਤੇਰੀਆਂ ਤਾਂ ਪਹਿਲਾਂ ਵਾਲੀਆਂ ਗੱਲਾਂ ਵੀ ਥੱਲੇ ਆ ਗਈਆਂ ਵੀ ਮਾਂ ਨੇ ਐਡਾ ਪਰਦਾ ਰੱਖਿਆ ਵਿਆਹ ਤੀ। ਕਿਹਨੇ ਕਰਾਈਆਂ ਜੱਗਰ ਤੇਰੀ ਧੀ ਨੇ? ਜੇ ਉਹ ਕਿਸੇ ਕਾਢ ਕਰਤੂਤ ਦੀ ਹੁੰਦੀ, ਤੂੰ ਪਰਦਾ ਪਾ ਲਿਆ ਸੀ ਆਪਦਾ, ਉੱਥੇ ਬਸਦੀ ਰਸਦੀ ਗੱਲ ਤੇ ਪਰਦਾ ਪੈ ਗਿਆ ਸੀ, ਠੀਕ ਹੈ ਕਿ ਨਹੀਂ?
ਹਾਂ ਦੇਖ ਲੈ
ਜਦੋਂ ਹੁਣ ਆਪ ਹੀ ਨਹੀਂ ਗੱਲਾਂ ਐ ਛਾਲਣੋਂ ਹਟਦੀ, ਫਿਰ ਕਿਹਨੂੰ ਕਿਹਨੂੰ ਚੁੱਪ ਕਰਾਏਂਗੀ ਤੂੰ?
ਆ ਮੇਰਾ ਦਿਓਰ ਪਤਾ ਨਹੀਂ ਘਰੇ ਜਾ ਕੇ ਕੀ ਕੀ ਗੱਲਾਂ ਕਰਦਾ ਹੋਊਗਾ। ਅਗਲਾ ਉਦਾਂ ਹੀ ਕਹਿੰਦਾ ਸੀ ਮੈਥੋਂ ਇੰਨੇ ਨੇ ਪਰਦੇ ਰੱਖੇ।
ਨਹੀਂ ਬੁੜੀਆਂ ਤਾਂ ਮੂੰਹ ਲੁਕੋ ਲੈਂਦੀਆਂ, ਬੰਦਿਆਂ ਨੇ ਸੱਥ 'ਚ ਬਹਿਣਾ ਹੁੰਦਾ, ਜਾ ਕੇ ਚਾਰ ਬੰਦਿਆਂ 'ਚ ਖੜਨਾ ਹੁੰਦਾ। ਤੇਰੇ ਦਿਓਰ ਦੇ ਵੀ ਕੋਈ ਸਾਰੇ ਦੀ ਗੱਲ ਨਹੀਂ, ਉਹਨੂੰ ਵੀ ਬੇਸ਼ਰਮੀ ਤਾਂ ਆਉਂਦੀ ਐ।
ਹਾਏ ਹਾਏ, ਐਂ ਸੋਚੀ ਜਾਂਦੀ ਰਹਿੰਦੀ ਹਾਂ, ਸੋਚਿਆ ਸੀ ਕੀ ਤੇ ਬਣ ਗਿਆ ਕੀ।
ਹੂੰ ਰਾਜ ਰਾਜ ਦੀ ਭਾਵੇਂ ਕੋਈ ਘਰ ਜਮਾਈ ਰੱਖ ਲੈਂਦੀ, ਜਿਹੇ ਜਿਹਾ ਹੈਗਾ ਸੀ ਇੱਥੇ ਕਰਕੇ ਖਾਂਦੇ, ਨਾਲ ਤੇਰੇ ਮੂੰਹ 'ਚ ਪਾਉਂਦੇ ਕੋਈ ਟੁੱਕ ਦੀ ਬੁਰਕੀ।
ਕਰਿਆ ਤਾਂ ਐਂ ਸੀ ਮੈਂ ਬੰਤੋ ਵੀ ਚੱਲ ਇਹਨੂੰ ਪੜ੍ਹਾ ਲੂੰਗੀ, ਲਿਖਾ ਲੂੰਗੀ, ਕਿਸੇ ਵਧੀਆ ਘਰ ਵਿਆਹ ਲੂੰਗੀ, ਚੱਲ ਭਾਈ ਅਗਲੇ ਨਾਲ ਗੱਲ ਆਦਰ ਲੂੰਗੀ ਵੀ ਜਿੰਨਾ ਚਿਰ ਮੈਂ ਜਿਉਣੀ ਆ ਭਾਈ ਮੇਰੇ ਕੋਲੇ ਰਹਿਣਾ ਪਊਗਾ, ਜਦੋਂ ਮਰ ਗਈ ਉਦੋਂ ਤਾਂ ਭਾਈ ਆਪਦਾ ਕੁਛ ਮਰਜ਼ੀ ਕਰਿਓ।
ਹੂੰ
ਪਰ ਇਹਨੇ ਤਾਂ ਮੇਰੇ ਬਾਰੇ ਤਾਂ ਕੁਛ ਵੀ ਨਹੀਂ ਸੋਚਿਆ।
ਤੇਰੀ ਧੀ ਦੇ ਲੱਛਣ ਮਾੜੇ ਐ, ਆਪਾਂ ਬਗਾਨੇ ਨੂੰ ਕਹਿ ਸਕਦੇ ਵੀ ਇਹ ਮਾੜਾ ਗਾ।
ਹਾਂ,
ਜੇ ਅਗਲੇ ਨੂੰ ਮੌਕਾ ਦਿੰਦੀ ਐ ਤਾਂ ਬੋਲਦੇ ਆ ਅਗਲੇ। ਹੈਂ
ਗੱਲ ਤਾਂ ਇਹੀ ਹੈ ਨਾ।
ਹਜ਼ਾਰ ਲਹਾਉਣ ਨੂੰ ਆਪਾਂ ਰੱਖੀਆਂ, ਬੈਬਤਾ ਕਰਨ ਨੂੰ ਉਹ ਰੱਖੀ ਐ।
ਹੁਣ ਦੇਖ ਲੈ ਉਹ ਕਿੰਨਾ ਕੁਛ ਬੋਲਦਾ ਸੀ ਆਪਾਂ ਨੂੰ।
ਬੋਲੂਗਾ ਹੀ ਭਾਈ ਅਗਲਾ ਤਾਂ, ਭਾਵੇਂ ਬੇਸ਼ੱਕ ਉਹ ਜਮਾਂ ਗਲਤ ਸੀ, ਪਰ ਅੱਜ ਇਹਨੇ ਨਾ ਉੱਤੇ ਲੱਤ ਰਖਾ ਲਈ।
ਫਿਰ ਤਾਂ ਹੀ ਤਾਂ ਅਗਲਾ ਬੋਲਦਾ ਹੈ, ਆਪਦੀ ਗਲਤੀ ਤਾਂ ਉਹਨੇ ਤਾਂ ਇੱਕ ਨਹੀਂ ਕੱਢੀ ਵੀ ਮੇਰੇ 'ਚ ਆਹ ਕਮੀਆਂ।
ਹਾਂ ਹਾਂ ਕੱਢੀ ਨੀ ਨਾ, ਤੇ ਉਹ ਇਹਦੀਆਂ ਗਲਤੀਆਂ ਨੂੰ ਅਹ, ਕਹਿੰਦਾ ਗਾ ਵੀ ਇਹਨੇ ਕੀਤੀਆਂ ਨੇ, ਨਾਲੇ ਆਪਣੇ ਮੂੰਹ ਤੇ ਕਹਿੰਦਾ ਗਾ, ਆਪਾਂ ਨੂੰ ਕਹਿੰਦਾ ਵੀ ਲੈ ਜਾਓ ਆਪਦੀ ਨੂੰ।
ਚੱਲ ਚਾਹ ਦੀ ਘੁੱਟ ਪੀਣੀ ਆ ਤਾਂ ਮੈਂ ਕਰ ਲੈਣੀ ਆ, ਜਾਨੀ ਆ।
ਬਸ ਮੈਂ ਤਾਂ ਜਾਣੀ ਹੈਗੀ। ਆਹੋ ਹਾਂ, ਚੰਗੀ ਛਾਪ ਪਾਈ ਹੈ ਤੁਸੀਂ ਮੇਰੇ।
ਚੱਲ ਚੰਗਾ ਫਿਰ। ਹਾਏ ਚੱਲ ਦੇਖਦੀ ਆ, ਕੋਈ ਫੋਨ ਫੋਨ ਆਇਆ ਤਾਂ ਮੈਂ ਦੱਸੂਗੀ ਤੈਨੂੰ।
ਬਸ ਲੋੜ ਨਹੀਂ ਫੋਨ ਚਵਾਉਣ ਚੱਕਣ ਦੀ।